ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਪਹੁੰਚਾਂਗੇ ਬਰਨਾਲੇ ਏਰੀਆ ਦੇ ਸਭ ਤੋਂ ਵੱਡੇ ਸ਼ੋਰੂਮ ਤੇ, ਬਾਬਾ tractor sale purchase ਤੇ। ਬਾਈ ਗੱਗੀ ਆਪਣੇ ਨਾਲ ਆ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਬਾਈ ਗੱਗੀ।
ਸਤਿ ਸ਼੍ਰੀ ਅਕਾਲ ਵੀਰੇ, ਹੋ ਠੀਕ ਹੋ ਜੀ?
ਵਧੀਆ ਬਾਈ ਜੀ, ਤੁਸੀਂ ਸੁਣਾਓ?
ਵਧੀਆ, ਚੜ੍ਹਦੀ ਕਲਾ ਵੀਰੇ।
ਕਿੰਨੇ ਕੁ tractor ਅਵੇਲੇਬਲ ਨੇ ਬਾਈ ਜੀ?
tractor ਆਪਣੇ ਕੋਲੇ ਹੈਗੇ ਆ ਵੀਰੇ ਪੰਦਰਾਂ ਅਠਾਰਾਂ ਇਸ ਟਾਈਮ
ਹਾਂ, ਪੰਦਰਾਂ ਅਠਾਰਾਂ tractor ਹਰ ਵਾਰ ਤੇ ਅਵੇਲੇਬਲ ਹੀ ਹੁੰਦੇ ਨੇ ਨਾ ਬਾਈ ਜੀ ਇੱਥੇ?
ਅਵੇਲੇਬਲ ਅਵੇਲੇਬਲ ਹਾਂ ਬਾਈ।
ਠੀਕ ਆ ਬਾਈ ਜੀ, ਕਿਰਾਏ ਤੇ ਬਾਈ ਜੀ?
ਕਿਰਾਏ ਤੇ ਵੀ ਦੇ ਦਾਂਗੇ ਵੀਰੇ, ਲੋਨ ਵੀ ਕਰਵਾ ਦਾਂਗੇ, ਸਾਰੀਆਂ ਫੈਸਿਲਿਟੀਆਂ ਨੇ।
ਠੀਕ ਆ ਬਾਈ ਜੀ। ਠੀਕ ਆ ਬਾਈ ਜੀ।
ਜੇ ਕਿਸੇ ਨੇ ਵੇਚਣਾ ਉਹ ਵੀ ਲੈ ਲਾਂਗੇ, ਸਾਰੀਆਂ ਫੈਸਿਲਿਟੀਆਂ ਕੁੱਲ
ਠੀਕ ਆ ਬਾਈ ਜੀ। ਠੀਕ ਆ ਜੀ। ਲੈ ਮਿੱਤਰੋ, ਇਸ ਸ਼ੋਰੂਮ ਦੇ ਵਿੱਚ ਤਕਰੀਬਨ ਡੇਲੀ ਬਾਈ ਜੀ ਇੱਕ tractor ਜਾਂ ਦੋ tractor sale ਹੁੰਦੇ ਹੀ ਨੇਗੇ।
ਹੁੰਦੇ ਆ ਜੀ। ਅੱਜ ਵੀ ਆਪਾਂ ਹੁਣੀ ਸੱਤ ਸੌ ਚੁਤਾਲੀ ਆ ਵੇਚਿਆ, ਬਾਈਆਂ ਨੇ ਲੋਨ ਕਰਵਾਉਣਾ, tractor ਹਜੇ ਇੱਥੇ ਹੀ ਖੜਾ।
ਠੀਕ ਆ ਜੀ। ਠੀਕ ਹੈ, tractor ਇੱਥੇ ਖੜਾ ਬਾਈ, ਦੇਖ ਸਕਦੇ ਹੋਗੇ। ਤੇ ਬਾਕੀ ਬਾਈ ਕਾਪੀ ਕਾਗਜ਼ਾਂ ਦੇ ਬਾਈ ਕਹਿੰਦਾ ਸੌ ਪਰਸੈਂਟ ਗਾਰੰਟੀ ਆ, ਕਿਉਂਕਿ ਬਾਈ ਆਪਾਂ ਦੋ ਸਾਲ ਹੋ ਗਏ ਨਾ ਘੱਟੋ ਘੱਟ ਵੀਡੀਓ ਕਰਦਿਆਂ ਨੂੰ।
ਕੋਈ ਆਪਣੀ ਜ਼ਿੰਮੇਵਾਰੀ ਆ ਵੀਰੇ। ਹਾਂ ਜੀ ਹਾਂ।
ਠੀਕ ਆ ਬਾਈ ਜੀ, ਲੋਕੇਸ਼ਨ ਹੈਗੀ ਆ ਮੇਨ ਹੰਡਿਆਇਆ ਬਾਈ ਜੀ, ਬਾਕੀ ਕਾਲ ਕਰ ਲਿਓ ਬਾਈ ਜੀ। ਤੇ ਵੀਡੀਓ ਸਟਾਰਟ ਕਰਦੇ ਆ ਆਪਾਂ ਝੋਟੇ tractor ਤੋਂ, ਪੰਜਾਹ ਪਚੱਤਰ ਤੋਂ। tractor ਦੀ ਕੰਡੀਸ਼ਨ ਚੈੱਕ ਕਰੋ ਬਾਈ ਜੀ, ਤੇ ਮਾਡਲ ਰਹੂਗਾ ਬਾਈ ਜੀ?
ਇਹ ਦੋ ਹਜ਼ਾਰ ਅਠਾਰਾਂ ਮਾਡਲ ਆ ਵੀਰੇ, ਟੌਪ ਮਾਡਲ ਹੈਗਾ।
ਠੀਕ ਹੈ ਜੀ।
ਟਾਇਰ ਇਹਦੇ ਜਮਾਂ ਨਵੇਂ ਪਏ ਹੋਏ ਆ। ਇਹ ਚੱਲਿਆ ਹੋਇਆ ਬਾਈ ਤੇਈ ਸੌ ਘੰਟਾ ਓਰੀਜਨਲ ਚੱਲਿਆ।
ਠੀਕ ਹੈ ਜੀ। ਓਕੇ।
ਫਸਟ ਪਾਰਟੀ ਦਾ tractor ਹੈ ਇਹ।
ਤੇ ਚਾਰ ਸਪੀਡ ਆ ਬਾਈ ਜੀ?
ਫੋਰ ਬਾਈ ਫੋਰ ਇਹ ਥ੍ਰੀ ਸਪੀਡ ਆ ਵੀਰੇ।
ਚਾਰ ਸਪੀਡ ਕਿ ਤਿੰਨ ਸਪੀਡ ਹੈਗਾ?
ਹਾਂ,
ਠੀਕ ਆ ਬਾਈ ਜੀ, ਕਨੋਪੀ ਛਾਤਰੀ ਲੱਗੀ ਹੋਈ ਆ।
ਫੋਰ ਬਾਈ ਫੋਰ ਆ ਇਹ। ਵੇਟ ਬੂਟ ਲੱਗਿਆ ਮਗਰ ਵੀ ਮੂਹਰੇ ਵੀ।
ਠੀਕ ਆ ਬਾਈ ਜੀ, ਮਤਲਬ ਇੱਕ ਤਰ੍ਹਾਂ ਦਾ ਗੈਂਡਾ ਹੀ ਕਹਿ ਲਈਏ ਨਾ ਬਾਈ ਜੀ ਇਹਨੂੰ।
ਹਾਂ ਜੀ ਹਾਂ ਜੀ ਹਾਂ ਜੀ, ਪਚੱਤਰ ਹਾਰਸ ਪਾਵਰ ਹੈ ਜੀ।
ਠੀਕ ਹੈ ਜੀ, ਪਚੱਤਰ ਹਾਰਸ ਪਾਵਰ ਆ ਬਾਈ ਜੀ। ਤੇ
ਰੇਟ ਇਹਦਾ ਆਪਾਂ ਗਿਆਰਾਂ ਲੱਖ ਪਝੱਤਰ ਹਜ਼ਾਰ ਰੁਪਇਆ ਰੱਖਿਆ ਵੀਰੇ, ਬਾਕੀ ਮੌਕੇ ਤੇ ਮਾਨਤਾਨ ਕਰ ਦਿਆਂਗੇ।
ਠੀਕ ਹੈ ਜੀ। ਠੀਕ ਹੈ ਜੀ, ਰੇਟ ਦਾ ਮਾਨਤਾਨ ਹੋ ਜਾਊਗਾ?
ਹਾਂ ਜੀ ਹਾਂ ਜੀ ਹਾਂ ਜੀ।
ਠੀਕ ਹੈ ਜੀ। ਲਓ,
ਇਹ ਲਿਖੇ ਤੇ ਨਾ ਨਾ ਜਾਵੇ ਬੰਦਾ ਵੀ ਇੰਨੇ ਰੇਟ ਲਿਖਿਆ, ਸੌਦਾ ਉਹਦਾ ਮੌਕੇ ਤੇ ਹੋਣਾ।
ਠੀਕ ਹੈ ਜੀ, ਜਿੰਨੇ ਬਾਈ ਜੀ tractor ਤੁਹਾਨੂੰ ਦਿਖਾਵਾਂਗੇ, ਰੇਟ ਇੱਕ ਦਾ ਵੀ ਫਿਕਸ ਨਹੀਂ ਹੈਗਾ।
ਹਾਂ ਨਾ, ਫਿਕਸ ਕੋਈ ਰੇਟ ਨਹੀਂ ਵੀਰੇ।
ਠੀਕ ਹੈ ਜੀ। ਅਗਲਾ ਬਾਈ ਜੀ ਇਹ ਆ ਗਿਆ ਸੱਤ ਸੌ ਚੁਤਾਲੀ, ਇਹ ਸੇਲ ਹੋ ਗਿਆ।
ਇਹਦਾ ਸੇਲ ਹੋ ਗਿਆ ਵੀਰੇ ਅੱਜ। ਹਾਂ,
ਤੇ ਅੱਗੇ ਹੈਗਾ ਬਾਈ ਜੀ ਛਪੰਜਾ ਵੀਹ, ਕੰਡੀਸ਼ਨ ਚੈੱਕ ਕਰ ਲਓ। ਸੀਆਰਡੀ ਕਿ ਨਾਨ ਸੀਆਰਡੀ ਬਾਈ ਜੀ?
ਨਾਨ ਸੀਆਰਡੀ ਹੈ ਵੀਰੇ।
ਠੀਕ ਹੈ, ਨਾਨ ਸੀਆਰਡੀ ਆ, ਕੰਡੀਸ਼ਨ ਦਾ ਕੋਕਾ ਪਿਆ। ਤੇ ਮਾਡਲ ਹੋਗਾ ਬਾਈ ਜੀ?
ਹਾਂ, ਮਾਡਲ ਇਹ ਬਾਈ ਹੈ ਵੀਰੇ, ਟੌਪ ਮਾਡਲ।
ਟੌਪ ਵਾਲਾ ਮਾਡਲ ਲੱਗ ਲਿਆ ਨਾ?
ਹਾਂ,
ਠੀਕ ਆ ਬਾਈ ਜੀ, ਟੌਪ ਵਾਲਾ ਮਾਡਲ ਆ ਜੀ ਜੀ, ਗੇਅਰ ਚ ਪਲੱਸ ਵਾਲਾ ਮਾਡਲ ਹੈਗਾ।
ਪੰਜ ਛੇ ਸੌ ਘੰਟਾ ਚੱਲਿਆ ਵੀਰੇ ਵੀ, tractor ਓਰੀਜਨਲ ਹੀ ਆ ਵੀ ਤਕਰੀਬਨ।
ਠੀਕ ਆ ਜੀ। ਠੀਕ ਆ ਬਾਈ ਜੀ, ਤੇ ਡਿਮਾਂਡ ਰੂ ਬਾਈ ਜੀ ਇਹਦੀ?
ਰੇਟ ਰੇਟ ਇਹਦਾ ਤੇਰਾਂ ਲੱਖ ਰੁਪਈਆ ਵੀਰੇ।
ਤੇਰਾਂ ਲੱਖ ਰੁਪਿਆ। ਜੇ ਨਵਾਂ ਲੈਣ ਜਾਵਾਂਗੇ ਬਾਈ?
ਨਵਾਂ ਆਉਂਦਾ ਹੀ ਨਹੀਂ ਵੀਰੇ ਇਹ, ਬੰਦਾ ਸੀਆਰਡੀ ਆਉਂਦਾ।
ਬੰਦ ਹੀ ਹੋ ਗਿਆ। ਠੀਕ ਹੈ। ਲੈ ਮਿੱਤਰੋ, ਸੀਆਰਡੀ ਆਉਂਦਾ, ਇਹ ਨਾਨ ਸੀਆਰਡੀ ਆ। ਮਾਨਤਾਨ ਇਹਦੇ ਵਿੱਚ ਵੀ ਹੋ ਜਾਊ। ਕਿੰਨੇ ਕੁ ਦਾ ਮਾਨਤਾਨ ਹੋ ਜੂ ਬਾਈ ਜੀ ਇਹ ਚੋਂ?
ਹਾਂਜੀ, ਕਰ ਦਾਂਗੇ ਵੀਹ ਤੀਹ ਹਜ਼ਾਰ ਰੁਪਈਏ ਦਾ ਜੀ,
ਠੀਕ ਹੈ ਜੀ, ਵੀਹ ਤੀਹ ਹਜ਼ਾਰ ਰੁਪਏ ਦਾ ਮਾਨਤਾਨ ਹੋ ਜਾਊਗਾ, ਕਿਰਾਏ ਤੇ ਲੈ ਜਾਣਾ ਹੋਵੇ ਤਾਂ ਵੀ।
ਕਿਰਾਏ ਤੇ ਵੀ ਦੇ ਦਾਂਗੇ ਵੀਰੇ।
ਠੀਕ ਆ ਬਾਈ ਜੀ। ਤੇ ਅੱਗੇ ਹੈਗਾ ਸੋਨਾਲੀਕਾ ਸੱਤ ਸੌ ਪੰਜਾਹ ਦਾ ਟੌਪ ਵਾਲਾ ਮਾਡਲ ਆ ਬਾਈ ਜੀ, ਐਚ ਐਮ ਡੀ ਚੇਂਜਰ ਵਾਲਾ ਬਾਈ ਜੀ?
ਚੇਂਜਰ ਵਾਲਾ, ਹਾਂਜੀ, ਥ੍ਰੀ ਸਪੀਡ ਦੇ ਵਿੱਚ ਹੈ ਜੀ।
ਠੀਕ ਆ ਬਾਈ ਜੀ, ਚੇਂਜਰ ਵਾਲਾ ਤਿੰਨ ਸਪੀਡ ਦੇ ਵਿੱਚ ਹੈ, ਚੌਦਾਂ।
ਇਹ ਬਾਈ ਪਲੱਸ ਤੇਈ ਆ, ਬਾਈ ਦੇ ਮਾਰ ਕੇ ਤੇਈ ਦੀ ਕਾਪੀ ਹੈ ਵੀਰੇ ਦੀ, ਟੌਪ ਮਾਡਲ ਆ।
ਠੀਕ ਆ ਬਾਈ ਜੀ। ਠੀਕ ਆ ਬਾਈ ਜੀ, ਤੇ ਖੁੱਲੇ ਪਲੇਟਫਾਰਮ 'ਚ ਆ ਗਿਆ ਬਾਈ ਜੀ, ਚੌਦਾਂ ਦੇ ਟਾਇਰ ਨੇ ਨਾ ਜੀ?
ਹਾਂਜੀ, ਚੌਦਾਂ ਦੇ, ਹਾਂ ਵੀਰੇ, ਥ੍ਰੀ ਸਪੀਡ ਚੇਂਜਰ ਵਾਲਾ।
ਠੀਕ ਆ ਬਾਈ ਜੀ। ਤੇ ਡਿਮਾਂਡ ਰੂ ਬਾਈ ਜੀ ਇਹਦੀ?
ਡਿਮਾਂਡ ਇਹਦੀ ਛੇ ਲੱਖ ਦਸ ਹਜ਼ਾਰ ਰੁਪਈਆ ਵੀਰੇ।
ਠੀਕ ਹੈ ਜੀ, ਮਾਨਤਾਨ ਜੀ?
ਮਾਨਤਾਨ ਕਰਦਾ ਹਾਂ ਮੌਕੇ ਤੇ, ਕੋਈ ਗੱਲ ਨਹੀਂ ਵੀਰੇ, ਜਿੰਨਾ ਹੋਇਆ। ਆਈ ਪੀਟੀਓ ਆ।
ਠੀਕ ਹੈ ਜੀ, ਆਈ ਪੀਟੀਓ ਹੈਗਾ।
ਤੇ ਛਤਰੀ ਬਈ ਇਹਦੇ ਨਾਲ?
ਛਤਰੀ ਦੇ ਦਾਂਗੇ ਵੀਰੇ ਕੱਪੜੇ ਵਾਲੇ।
ਠੀਕ ਆ ਬਾਈ, ਪਹਿਲੇ ਦੱਸਦੇ ਨੇ ਬਾਈ, ਇਧਰ ਨਿਗਾਹ ਮਰਵਾ ਦੇ, ਜਿੰਨੇ tractor ਖੜੇ ਨੇਗੇ ਛਤਰੀ ਸਾਰੇ ਨਾ।
ਛਤਰੀ ਸਾਰੇ ਹੀ ਦੇ ਦਾਂਗੇ ਵੀਰੇ।
ਠੀਕ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਛਪੰਜਾ ਤੀਹ ਨਿਊ ਹਾਲੈਂਡ ਪਲੱਸ ਵਾਲਾ ਮਾਡਲ ਆ ਬਾਈ ਜੀ, ਫੋਰ ਬਾਈ ਫੋਰ ਆ ਤੇ ਮਾਡਲ ਹੈਗਾ ਬਾਈ ਜੀ ਇਹ?
ਇਹ ਦੋ ਹਜ਼ਾਰ ਅਠਾਰਾਂ ਮਾਡਲ ਆ ਵੀਰੇ।
ਠੀਕ ਆ ਜੀ।
ਇਹ ਹਜ਼ਾਰ ਘੰਟਾ ਜੈਨੂਇਨ ਚੱਲਿਆ, ਸਾਰਾ ਓਰੀਜਨਲ tractor. ਵੇਟ ਵਗੈਰਾ ਇਹਤੇ ਲੱਗਿਆ, ਮਗਰ ਵੀ ਡਬਲ ਵੇਟ ਆ, ਮੂਹਰੇ ਵੀ ਡਬਲ ਪਲੇਟਾਂ ਨੇ।
ਠੀਕ ਹੈ, ਠੀਕ ਆ ਬਾਈ ਜੀ। ਤੇ ਮਤਲਬ ਜਿੰਨੇ tractor ਬਾਈ ਤੁਹਾਨੂੰ ਉਰੇ ਖੜੇ ਦਿਖ ਰਹੇ ਹੈਗੇ, ਇਹ ਆਪਾਂ ਏਜੰਸੀ 'ਚ ਨਹੀਂ ਖੜੇ, ਬਾਬਾ tractor sale purchase 'ਚ ਖੜਾ, ਹਰੇਕ ਨਵਾਂ tractor ਆਣਾ ਬਾਈ।
ਹਾਂ, ਸਾਰੇ ਨਵੇਂ tractor ਹੀ ਨੇ ਵੀਰੇ, ਜਮਾਂ ਨਵੇਂ tractor ਨੇ।
ਠੀਕ ਆ, ਬਾਕੀ ਕਾ
ਤਸੱਲੀ ਅਗਲਾ ਵਾਹ ਕੇ ਚਲਾ ਕੇ ਫੇਰ ਸੌਦਾ ਕਰ ਲੈ ਜੇ, ਉਹਦੀ ਆਪਣੀ ਗਾਰੰਟੀ ਹੈ।
ਠੀਕ ਆ ਬਾਈ, ਮਤਲਬ ਸਾਰੇ ਟਰੈਕਟਰਾਂ ਤੇ ਲੋਨ ਹੋ ਜਾਊਗਾ, ਸਾਰੀ ਘੰਟੇ ਦੇ ਹਿਸਾਬ ਨਾਲ ਚੱਲੇ ਹੋਣੇ ਨੇ ਬਾਈ ਜੀ।
ਹਾਂਜੀ ਹਾਂਜੀ ਹਾਂ ਵੀਰੇ, ਇਹ ਹਜ਼ਾਰ ਘੰਟਾ ਓਰੀਜਨਲ ਚੱਲਿਆ, ਫਸਟ ਪਾਰਟੀ ਦਾ।
ਅਠਾਰਾਂ ਮਾਡਲ ਆ, ਡਿਮਾਂਡ ਬਾਈ?
ਸਾਢੇ ਸਤਾਰਾਂ ਲੱਖ ਰੁਪਏ ਡਿਮਾਂਡ ਆ ਵੀਰੇ ਦੀ।
ਠੀਕ ਆ ਜੀ। ਦੇਣ ਲੈਣ ਵਾਲਾ ਬਾਈ?
ਸਵਾ ਸਤਾਰਾਂ ਦੇ ਦਿਆਂਗੇ, ਮੌਕੇ ਤੇ ਹੋਰ ਕਰ ਦਿਆਂਗੇ ਮੌਕਾ ਮਾੜਾ ਮੋਟਾ।
ਸਵਾ ਸਤਾਰਾਂ ਦਾ। ਹੋਰ ਕਰ ਦੇ, ਹੋਰ ਕਰ ਦੇ। ਲੈ ਮਿੱਤਰੋ, ਹੋਰ ਵੀ ਹੋ ਮਾਨਤਾਨ। ਤੇ ਅੱਗੇ ਆਏਗਾ ਬਾਈ ਜੀ ਤਰਵੰਜਾ ਦਸ ਗੇਅਰ ਪ੍ਰੋ ਫੋਰ ਸਪੀਡ ਫੋਰ ਬਾਈ ਟੂ ਤੇ ਮਾਡਲ ਹੋਊਗਾ ਬਾਈ ਜੀ ਇਹ?
ਇਹ ਦੋ ਹਜ਼ਾਰ ਇੱਕੀ ਮਾਡਲ ਆ ਬਾਈ।
ਠੀਕ ਹੈ ਜੀ।
ਇਹ ਰਿਵਰਸ ਵੀਡੀਓ ਆ, ਡਬਲ ਡਿਸਟ੍ਰੀਬਿਊਟਰ ਆ ਜੀ, ਟੌਪ ਮਾਡਲ tractor ਆ, ਚਾਰ ਸਪੀਡਾਂ ਰਿਵਰਸ ਆ।
ਠੀਕ ਹੈ ਜੀ। ਡਬਲ ਪੀਟੀਓ ਨਹੀਂ ਹੈਗਾ ਬਾਈ ਜੀ, ਰਿਵਰਸ ਪੀਟੀਓ।
ਹਾਂ, ਮੰਗ ਥੋੜੀ ਜ਼ਿਆਦਾ ਹੁੰਦੀ ਹੈ ਰਿਵਰਸ ਦੀ।
ਠੀਕ ਆ ਬਾਈ ਜੀ। ਤੇ ਟਾਇਰ ਬਾਈ ਜੀ ਰਹਿਣਗੇ?
ਟਾਇਰ ਇਹਦੇ ਹੋਣਗੇ ਅੱਸੀ ਪਚਾਸੀ ਪੈਸੇ ਨਾਲ ਦੇ ਵੀਰੇ, ਸੱਤ ਅੱਠ ਸੌ ਘੰਟਾ ਓਰੀਜਨਲ ਹੀ ਚੱਲਿਆ, ਫਸਟ ਪਾਰਟੀ।
ਠੀਕ ਹੈ ਜੀ। ਇੱਕੀ ਮਾਡਲ ਆ, ਡਿਮਾਂਡ ਰੂ ਬਾਈ ਜੀ?
ਡਿਮਾਂਡ ਇਹਦੀ ਹੈਗੀ ਆ ਵੀਰੇ ਅੱਠ ਲੱਖ ਰੁਪਈਆ, ਬਾਕੀ ਮੌਕੇ ਤੇ ਕਰ ਦਾਂਗੇ ਵੱਧ ਘੱਟ।
ਠੀਕ ਹੈ ਜੀ। ਠੀਕ ਹੈ। ਲੈ ਮਿੱਤਰੋ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ ਸੱਤ ਸੌ ਪੰਜਾਹ ਦਾ ਤੇ ਇਹ?
ਇਹ ਦੋ ਹਜ਼ਾਰ ਤੇਈ ਮਾਡਲ ਹੈ ਵੀਰੇ, ਇਹ ਵੀ ਥ੍ਰੀ ਸਪੀਡ ਦੇ ਵਿੱਚ ਹੈ।
ਠੀਕ ਹੈ ਜੀ।
ਇਹ ਚੱਲਿਆ ਹੋਇਆ ਪੰਜ ਛੇ ਸੌ ਘੰਟਾ ਚੱਲਿਆ, ਐਮ ਆਰ ਐਫ ਦੇ ਟਾਇਰਾਂ ਦੇ ਮਗਰ ਪਿਆ ਗਾ।
ਠੀਕ ਹੈ ਜੀ। ਇਹ ਥ੍ਰੀ ਸਪੀਡ ਆ, ਬਿਨਾਂ ਚੇਂਜਰ ਵਾਲਾ ਬਾਈ ਜੀ ਇਹ?
ਇਹ ਵਿਦਆਊਟ ਚੇਂਜਰ ਆ, ਹਾਂਜੀ।
ਠੀਕ ਆ ਬਾਈ ਜੀ। ਬਾਕੀ ਤੁਸੀਂ ਚਿੱਟਾ ਚੁੱਟਾ ਤੇ ਨਿਗਾਹ ਮਰਵਾ ਦੇ ਬਾਈ, ਚਿੱਟਾ ਚੁੱਟਾ ਵੀ ਅਜੇ ਤੱਕ ਨਾਲ ਦੀਆਂ ਪੇਣਗੇ।
tractor ਬਿਲਕੁਲ ਨਵਾਂ, ਪੰਜਾਬ ਨੰਬਰ ਆ।
ਚੌਦਾਂ ਦੇ ਟਾਇਰਾਂ ਚੜਾ ਬਾਈ ਜੀ, ਡਬਲ ਡਿਸ।
ਹਾਂ, ਫਸਟ ਪਾਰਟੀ ਦਾ ਜਮਾ ਨਵਾਂ tractor ਆ ਵੀਰੇ।
ਠੀਕ ਹੈ ਜੀ। ਪਲੇਟਫਾਰਮ ਵਗੈਰਾ ਵੀ ਬਾਈ ਚੰਗਾ ਪਿਆਗਾ।
ਆ ਸਿਤੰਬਰ ਮਾਡਲ ਆ, ਪਚਵੰਜਾ ਹਾਰਸ ਪਾਵਰ ਆ ਜੀ, ਟਾਰਕ ਪਲੱਸ ਵਾਲਾ।
ਠੀਕ ਹੈ ਜੀ। ਤੇ ਡਿਮਾਂਡ ਰੂ ਬਾਈ ਜੀ ਇਹਦੀ?
ਡਿਮਾਂਡ ਇਹਦੀ ਹੈਗੀ ਆ ਜੀ ਸਾਢੇ ਛੇ ਲੱਖ ਰੁਪਈਆ।
ਤੇ ਮਤਲਬ ਜੇ ਬਾਈ ਤੁਹਾਡਾ ਚੰਗਾ ਸਿਬਲ ਹੈਗਾ, ਤਕਰੀਬਨ ਪੰਜਾਹ ਤੋਂ ਸੱਠ ਹਜ਼ਾਰ ਰੁਪਏ ਨਾਲ ਇਹ tractor ਲਿਜਾ ਸਕਦੇ ਹੋ ਨਾ ਬਾਈ ਜੀ?
ਹਾਂ, ਹੋ ਜੂਗਾ। ਹਾਂ ਜੀ, ਲੋਨ ਇਹ ਤੇ ਸੋਨਾਲੀਕਾ ਤੇ ਵਾਧੂ ਹੋ ਜਾਂਦਾ ਵੀਰੇ,
ਲੋਨ ਵੱਧ ਹੋ ਜਾਂਦਾ, ਤਾਂ ਹੀ ਕਿਹਾ ਬਾਈ ਜੀ ਪੰਜਾਹ ਹਜ਼ਾਰ ਰੁਪਏ ਤਕਰੀਬਨ ਜੇ ਤੁਹਾਡਾ ਸਿਬਲ ਸਕੋਰ ਸਹੀ ਹੈਗਾ।
ਸਿਬਲ ਸਕੋਰ ਸਹੀ ਹੋ ਗਿਆ।
ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ ਮਿੱਡੀ ਸੋਚ।
ਇਹ ਸੱਠ ਦਾ ਆ ਗਿਆ ਜੀ, ਆਰ ਐਕਸ ਉਹਦੇ ਵਿੱਚ ਆ ਜੀ, ਇੱਕੀ ਮਾਡਲ ਆ, ਸਾਈਡ ਕਲੱਚ ਹੈ ਇਹ ਵੀ, ਥ੍ਰੀ ਸਪੀਡ ਚੇਂਜਰ ਵਾਲਾ।
ਠੀਕ ਹੈ ਜੀ। ਠੀਕ, ਥ੍ਰੀ ਸਪੀਡ ਹੈਗਾ। ਠੀਕ ਹੈ, ਚੇਂਜਰ ਵਾਲਾ ਥ੍ਰੀ ਸਪੀਡ ਆ ਬਾਈ ਜੀ।
ਇਹ ਨੌ ਸੌ ਘੰਟਾ ਤਕਰੀਬਨ ਚੱਲਿਆ ਵੀਰੇ, ਪੰਜਾਬ ਦਾ ਨੰਬਰ ਆ, ਫਸਟ ਪਾਰਟੀ ਦਾ, ਨਾਲ ਦੀ ਟਾਇਰ ਟੂਰ ਇਹਦੇ।
ਠੀਕ ਹੈ ਜੀ। ਠੀਕ ਹੈ ਜੀ।
ਇਹਦਾ ਰੇਟ ਆਪਾਂ ਰੱਖਿਆ ਛੇ ਲੱਖ ਤੇ ਚਾਲੀ ਹਜ਼ਾਰ ਰੁਪਈਆ ਵੀਰੇ,
ਦੇਣ ਲੈਣ ਵਾਲਾ ਬਾਈ?
ਛੇ ਲੱਖ ਵੀਹ ਹਜ਼ਾਰ ਦਾ ਦੇ ਦਿਆਂਗੇ।
ਹੋਰ ਕਰਦੇ ਵੀਹ ਵੀਹ ਕਰੀ ਜਾਂਦੇ।
ਮਾੜਾ ਮੋਟਾ ਹੋਰ ਕਰਦੇ ਆ, ਉਹਦਾ ਹੁਣ ਮੌਕੇ ਤੇ ਵੀਰੇ ਸੌਦਾ ਹੋਣਾ ਹੁੰਦਾ ਜੇ ਆਪਾਂ ਵੀਡੀਓ 'ਚ ਕਹਿ ਤਾ ਵੀ ਵੀਹ ਹਜ਼ਾਰ ਦਾ ਵੀਡੀਓ 'ਚ ਕਹਿਦਾ, ਹਾਂ, ਫੇਰ ਵੀ ਵਾਲਾ ਘਟਾਉਂਦਾ ਯਾਰ, ਉਹਦਾ ਸੌਦਾ ਮੌਕੇ ਦੀ ਹੋ ਉਹਦੀ ਗੱਲ ਬੈਨੀਫਿਟ ਰਹਿੰਦੀ ਆ, ਚੀਜ਼ ਆ ਕੇ ਫਿੱਟ ਕਰੇ ਅਗਲਾ।
ਠੀਕ ਹੈ ਜੀ। ਮਤਲਬ ਬਾਈ ਜੇ ਸੋਨੂੰ ਨਾ ਇਹਦਾ ਛੇ ਲੱਖ ਰੁਪਿਆ ਵੀ ਰੇਟ ਦੇ ਦੀ ਨਾ, ਫੇਰ ਵੀ ਅਗਲੇ ਨੇ ਥੱਲੇ ਆ ਕੇ ਰੇਟ ਲਾਣਾ। ਸਹੀ ਗੱਲ ਆ ਬਾਈ। ਠੀਕ ਹੈ ਜੀ, ਮਤਲਬ ਜਦੋਂ ਤੁਸੀਂ ਆਓਗੇ ਬਾਈ ਸੌਦਾ ਉਦੋਂ ਹੋਣਾਗਾ ਉਰੇ।
ਹਾਂ,
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ ਚੁਰੰਜਾ ਜ਼ੀਰੋ ਪੰਜ ਟੌਪ ਵਾਲਾ ਮਾਡਲ ਹੈਗਾ ਬਾਈ ਜੀ, ਗੇਅਰ ਪ੍ਰੋ ਆ, ਫੋਰ ਸਪੀਡ ਆ, ਫੋਰ ਬਾਈ ਟੂ ਹੈਗਾ ਤੇ ਮਾਡਲ ਹੋਊਗਾ ਬਾਈ ਜੀ ਇਹ?
ਇਹ ਦੋ ਹਜ਼ਾਰ ਇੱਕੀ ਮਾਡਲ ਆ ਵੀਰੇ, ਇਹ ਡਬਲ ਪੀਟੀਓ ਡਬਲ ਡਿਸਟ੍ਰੀਬਿਊਟਰ ਆ ਜੀ, ਪੰਜਾਬ ਦਾ ਨੰਬਰ ਆ, ਪਹਿਲੀ ਪਾਰਟੀ ਦਾ, ਗੇਅਰ ਪ੍ਰੋ ਦੇ ਵਿੱਚ ਇੱਕੀ ਮਾਡਲ ਆ, ਮਗਰ ਵੇਟ ਲੱਗਿਆ ਤੇ
ਠੀਕ ਹੈ ਜੀ, ਪੰਜਾਹ। ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਸਾਰਾ ਓਰੀਜਨਲ tractor ਇਹ ਵੀ। ਇਹਦਾ ਰੇਟ ਆਪਾਂ ਅੱਠ ਲੱਖ ਪੰਤਾਲੀ ਹਜ਼ਾਰ ਰੁਪਏ ਰੱਖਿਆ ਵੀਰੇ। ਸੁੱਚ ਵਾਲੀ ਲਿਫਟ ਹੈ, ਐਡਜਸਟੇਬਲ ਸਟੀਅਰਿੰਗ ਹੈ ਇਹਦੇ, ਟੌਪ ਮਾਡਲ ਦੇ ਵਿੱਚ ਹੈ।
ਠੀਕ ਹੈ ਜੀ। ਬਟਨ ਵਾਲੀ ਲਿਫਟ ਆ ਗਈ।
ਹਾਂਜੀ,
ਜਿੰਨੇ ਬਾਈ ਜੀ ਤੁਹਾਨੂੰ ਨਿਗਾਹ ਮਰਵਾਤੀ, ਸਾਰੇ tractor ਮਿਲਣਗੇ। ਪੰਜਾਬ ਨੰਬਰ ਹੈ ਨਾ ਬਾਈ ਜੀ?
ਸਾਰੇ ਟੋਟਲ ਪੰਜਾਬ ਵੀਰੇ, ਕੋਈ ਨੰਬਰ ਲੱਗਿਆ ਨਹੀਂ ਹੋਊ।
ਠੀਕ ਹੈ, ਠੀਕ ਹੈ ਜੀ।
ਕੋਈ ਐ ਨਹੀਂ ਵੀ ਦੂਜੀ ਪਾਰਟੀ, ਸਾਰੀ ਪਹਿਲੀ ਪਾਰਟੀ ਦੇ tractor ਨੇ ਆਪਣੇ ਕੋਲੇ।
ਠੀਕ ਹੈ ਜੀ, ਮਤਲਬ ਫਸਟ ਸੈਕੰਡ ਪਾਰਟੀ ਦੇ ਹੋਣਗੇ।
ਹਾਂਜੀ, ਕੋਈ ਐ ਨਹੀਂ ਵੀ ਹਰਿਆਣੇ ਦਾ ਨੰਬਰ ਆ ਜਾਂ ਕੋਈ ਉਹ ਲੱਗਿਆ, ਉਹ ਨਹੀਂ ਹੈਗਾ, ਸਾਰੇ ਓਰੀਜਨਲ ਓਰੀਜਨਲ ਨੰਬਰਾਂ ਦੇ ਨੇ।
ਸੈਕੰਡ ਦਾ ਤਾਂ ਕੋਈ ਹੁੰਦਾ ਨਾ ਬਈ ਸਰ। ਠੀਕ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਬਵੰਜਾ ਦਸ, ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਤੇ ਮਾਡਲ ਹੋਗਾ।
ਇਹ ਦੋ ਹਜ਼ਾਰ ਬਾਈ ਦੇ ਵੀਰੇ ਬਾਰ੍ਹਵੇਂ ਮਹੀਨੇ ਦਾ, ਕਾਪੀ ਤੇਈ ਦੀ ਇਹਦੀ।
ਠੀਕ ਆ ਜੀ।
ਟੌਪ ਮਾਡਲ ਦੇ ਵਿੱਚ ਆ, ਰਿਵਰਸ ਪੀਟੀਓ, ਬਿਲਕੁਲ ਨਵਾਂ tractor ਆ, ਫਰੈਸ਼।
ਠੀਕ ਆ ਜੀ, ਰਿਵਰਸ ਪੀਟੀ ਵਾਲਾ।
ਜਿਹੇ ਏਜੰਸੀ ਚੋਂ ਕਢਾ ਲਿਆ ਹੋਇਆ tractor ਆ ਵੀਰੇ।
ਠੀਕ ਆ ਬਾਈ ਜੀ, ਮਤਲਬ ਘੰਟੇ ਚੱਲਿਆ ਬਾਈ ਜੀ?
ਇਹ ਚੱਲਿਆ ਸਾਢੇ ਪੰਜ ਸੌ ਘੰਟਾ ਚੱਲਿਆ ਵੀਰੇ।
ਠੀਕ ਹੈ, ਰਮਾ ਹੀ ਹੋਇਆਗਾ।
ਜਮਾ ਨਵਾਂ tractor ਆ।
ਠੀਕ ਆ ਬਾਈ ਜੀ। ਤੇ ਮਤਲਬ ਬਾਈ ਜੇ ਤੁਸੀਂ ਖਰੀਦਣ ਆਓਗੇ ਇਹ tractor ਬਾਈ ਜੀ, ਨਾਲੇ ਤਾਂ ਬਾਈ ਤੁਹਾਨੂੰ ਤੇ ਫੁਲਕਾਰੀ ਪਾ ਕੇ ਦੇਣਗੇ, ਨਾਲੇ ਦੇ ਨਾਲ ਦੇਣਗੇ ਲੱਡੂਆਂ ਦਾ ਡੱਬਾ।
ਹਾਂ, ਜਮਾ ਨਵਾਂ tractor ਮੰਨ ਕੇ ਆ ਜਾਓ। ਹਾਂਜੀ,
ਠੀਕ ਆ ਬਾਈ ਜੀ, ਨੋਟ ਕਰ ਲਿਓ ਵੀ tractor ਬਾਈ ਪਲੱਸ ਤੇਈ ਮਾਡਲ, ਤੇ ਡਿਮਾਂਡ ਬਾਈ ਜੀ ਹੈਗੀ ਆ?
ਇਹਦੀ ਡਿਮਾਂਡ ਹੈਗੀ ਸੱਤ ਲੱਖ ਅਠਾਨਵੇਂ ਹਜ਼ਾਰ ਰੁਪਏ ਵੀਰੇ।
ਠੀਕ ਹੈ ਜੀ।
ਪੰਜਾਬ ਦਾ ਨੰਬਰ ਆ, ਪਹਿਲੀ ਪਾਰਟੀ ਦਾ।
ਠੀਕ ਹੈ ਜੀ, ਫਸਟ ਪਾਰਟੀ ਦਾ ਗਾ।
ਹਾਂਜੀ,
ਠੀਕ ਹੈ ਬਾਈ, ਕੰਡੀਸ਼ਨ ਦਾ ਐਨ ਨਵਾਂ ਪਿਆ।
ਜਮਾ ਨਵਾਂ tractor ਆ ਵੀਰੇ।
ਜਿੰਨੇ tractor ਦਿਖਾਇਆ ਬਾਈ ਜੀ, ਕੰਚ ਵਰਗੇ ਗਲੀ ਜਾਣਾ ਬਾਈ ਜੀ।
ਹਾਂ, ਜਮਾ ਨਵੇਂ tractor ਆ, ਕੋਈ ਆ ਕੇ ਐ ਨਹੀਂ ਅਗਲਾ ਕਹਿੰਦੇ ਵੀ ਤੁਸੀਂ ਗੱਲ ਕਹਿੰਦੇ ਹੋਰ ਨਿਕਲੀ ਕੁਛ ਹੋਰ ਆ, ਉਹ ਨਹੀਂ ਨਿਕਲੀ। ਜਿੰਨੇ ਕਹਾਂਗੇ ਉਨੇ ਹੀ ਹੋਊ।
ਠੀਕ ਆ, ਠੀਕ ਆ ਬਾਈ ਜੀ। ਤੇ ਅਗਲਾ ਬਾਈ ਜੀ ਆ ਗਿਆ ਸਟੈਂਡਰਡ।
ਇਹ ਸਟੈਂਡਰਡ ਆ ਵੀਰੇ, ਦੋ ਹਜ਼ਾਰ ਸਤਾਰਾਂ ਮਾਡਲ, ਟੌਪ ਮਾਡਲ ਦੇ ਵਿੱਚ ਆ, ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ ਇਹਦੇ।
ਠੀਕ ਹੈ ਜੀ। ਠੀਕ ਹੈ ਜੀ।
ਫਸਟ ਪਾਰਟੀ ਦੇ ਵੀ।
ਠੀਕ ਹੈ ਜੀ।
ਨਾਲ ਦੀ ਟਾਇਰ ਨੇ ਵੀਰੇ ਸੱਤਰ ਪਝੱਤਰ ਪੈਸੇ, ਕਨੋਪੀ ਵਗੈਰਾ ਓਰੀਜਨਲ ਹੀ ਲੱਗੀ, ਏਜੰਸੀ ਜਿਹੜੀ ਲੱਗੀ।
ਠੀਕ ਹੈ ਜੀ। ਚੌਦਾਂ ਦੇ ਕਿ ਸੋਲਾਂ ਦੇ ਵੀ ਟਾਇਰ? ਸੋਲਾਂ ਦੇ ਟਾਇਰ।
ਸੋਲਾਂ ਦੇ ਟਾਇਰ ਆ, ਸੱਠ ਹਾਰਸ ਪਾਵਰ ਆ ਜੀ।
ਠੀਕ ਆ ਬਾਈ ਜੀ, ਇਹ ਰੇਟ ਬਾਈ ਤੁਹਾਨੂੰ ਕਿਤੋਂ ਵੀ ਨਹੀਂ ਮਿਲਣਾ ਹੈਗਾ ਜੇ ਇਸ।
ਸਤਾਰਾਂ ਮਾਡਲ tractor ਹੋਰ ਆਉਂਦੇ ਨਹੀਂ ਕੋਈ ਇਹ ਰੇਟ 'ਚ ਵੀਰੇ।
ਠੀਕ ਹੈ ਜੀ, ਜੇ ਮਤਲਬ ਕਹਿ ਲਈਏ ਨਾ, ਆ ਹਾਊਸ ਪਾਵਰ ਵੀ ਵੱਧ ਆ ਗਈ, ਜ਼ੋਰ ਵੀ ਵਧੀਆ ਮਾਰਦਾ ਗਾ ਨਾ, ਰੇਟ ਵੀ ਘੱਟ ਹੈਗਾ।
ਹਾਂ, ਜ਼ੋਰ ਵਾਧੂ। ਹਾਂ ਹਾਂਜੀ, ਖਰਚਾ ਵੀ ਘੱਟ ਆ, ਤੇਲ ਖਰਚਾ ਵੀ ਬਹੁਤ ਘੱਟ ਆ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਹੈਗੀ ਹੈ ਬਾਈ ਜੀ?
ਇਹਦੀ ਚਾਰ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਰੱਖੀ ਆਪਾਂ ਵੀਰੇ, ਬਾਕੀ ਮੌਕੇ ਤੇ ਮਾਨਤਾਨ ਕਰ ਦਿਆਂਗੇ।
ਠੀਕ ਹੈ ਜੀ। ਠੀਕ ਹੈ ਬਾਈ।
tractor ਬਿਲਕੁਲ ਨਵਾਂ ਗਾ।
ਚਾਹੇ ਅੱਠ ਸੌ ਪਚਵੰਜਾ ਲੈ ਲਿਓ ਬਾਈ, ਚਾਹੇ ਸੋਨਾਲੀਕਾ ਲੈ ਲਿਓ, ਚਾਹੇ।
ਹਾਂ, ਅੱਠ ਸੌ ਪਚਵੰਜਾ ਇਹ ਸਤਾਰਾਂ ਮਾਡਲ ਆ ਮਾਰੇ, ਸਾਢੇ ਪੰਜ ਲੱਖ ਰੁਪਏ ਦਾ ਆਊ।
ਸਹੀ ਗੱਲ ਆ ਬਈ, ਲੱਖ ਲੱਖ ਪਲੱਸ ਹੀ ਜਾਣਗੇ ਨਾ, ਚਾਹੇ ਜੌਂਡੀਅਰ ਲੈ ਲਈਏ।
ਹਾਂ, ਇਹਦਾ ਰੇਟ ਇਹਦਾ ਰੇਟ ਹੀ ਆਪਾਂ ਚਾਰ ਪੈਂਤੀ ਮੰਗਦੇ ਆ।
ਲੈ ਮਿੱਤਰੋ, ਚਾਰ ਪੈਂਤੀ ਮੰਗਦੇ ਆ ਬਾਈ, ਮਾਨਤਾਨ ਹੋ ਜਾਊਗਾ।
ਹਾਂ, ਸਤਾਰਾਂ ਮਾਡਲ ਆ।
ਤੇ ਅੱਗੇ ਆ ਗਿਆ ਬਾਈ ਜੀ ਨੌ ਸੌ ਤਰੇਹਠ ਆ, ਤੇ ਇਹ ਮਾਡਲ ਹੈਗਾ ਬਾਈ ਜੀ?
ਇਹ ਦੋ ਹਜ਼ਾਰ ਵੀਹ ਮਾਡਲ ਆ ਬਾਈ, ਨਾਲ ਦੀ ਟਾਇਰ ਨੇ ਇਹਦੇ।
ਠੀਕ ਹੈ, ਠੀਕ ਹੈ ਜੀ।
tractor ਬਿਲਕੁਲ ਨਵਾਂ, ਇਹ ਵੀ ਥ੍ਰੀ ਸਪੀਡ ਦੇ ਵਿੱਚ ਹੈ।
ਠੀਕ ਹੈ ਜੀ, ਖੁੱਲਾ ਪਲੇਟਫਾਰਮ ਆ।
ਰੇਟ ਇਹਦਾ ਆਪਾਂ ਰੱਖਿਆ ਗਾ ਜੀ ਛੇ ਲੱਖ ਤੇ ਪੈਂਹਠ ਹਜ਼ਾਰ ਰੁਪਈਆ।
ਠੀਕ ਹੈ ਜੀ, ਸੇਲ।
ਫਸਟ ਪਾਰਟੀ ਦਾ tractor ਬਿਲਕੁਲ ਨਵਾਂ ਇਹ ਵੀ।
ਠੀਕ ਹੈ ਜੀ, ਸਾਢੇ ਛੇ ਕਰੀਏ।
ਹਾਂ, ਸਾਢੇ ਛੇ ਦਾ ਦੇ ਦਿਆਂਗੇ, ਕੋਈ ਗੱਲ।
ਠੀਕ ਹੈ ਬਾਈ ਜੀ। ਤੇ ਅੱਗੇ ਆ ਗਿਆ ਬਾਈ ਜੀ ਚੁਰੰਜਾ ਜ਼ੀਰੋ ਪੰਜ, ਫੋਰ ਬਾਈ ਫੋਰ ਆ ਗਿਆ, ਗੇਅਰ ਪ੍ਰੋ ਆ ਗਿਆ, ਫੋਰ ਸਪੀਡ ਚ ਆ ਗਿਆ, ਕਨੋਪੀ ਛਾਤਰੀ ਲੱਗੀ ਆ, ਤੇ ਮਾਡਲ ਹੋਊਗਾ ਬਾਈ ਜੀ?
ਮਾਡਲ ਹੈਗਾ ਦੋ ਹਜ਼ਾਰ ਇੱਕੀ ਬਾਈ।
ਠੀਕ ਹੈ ਜੀ।
ਫਸਟ ਪਾਰਟੀ ਦਾ tractor ਆ, ਬਿਲਕੁਲ ਨਵਾਂ tractor ਹੈ ਵੀ, ਨਾਲ ਦੀ ਟਾਇਰ ਨੇ ਇਹਦੇ।
ਠੀਕ ਹੈ ਜੀ।
ਤੇ ਕਨੋਪੀ ਵਗੈਰਾ ਨਾਲ ਹੀ ਆਪਾਂ ਲਾਉਣਾ, ਇਹ ਤੋਂ ਕੁਝ ਨਹੀਂ ਹੈਗਾ।
ਘੰਟੇ ਚੱਲਿਆ ਬਾਈ ਜੀ?
ਘੰਟੇ ਚੱਲਿਆ ਹੋਇਆ ਤਕਰੀਬਨ ਸਾਢੇ ਅੱਠ ਸੌ ਘੰਟਾ ਚੱਲਿਆ ਵੀਰੇ।
ਠੀਕ ਹੈ, ਸਾਢੇ ਅੱਠ ਸੌ ਘੰਟਾ ਚੱਲਿਆ ਹੋਇਆ ਬਾਈ ਜੀ, ਤੇ ਡਿਮਾਂਡ ਰਹੂਗੀ?
ਹਾਂ, ਡਿਮਾਂਡ ਇਹਦੀ ਆਪਾਂ ਸਾਢੇ ਗਿਆਰਾਂ ਲੱਖ ਰੁਪਏ ਮੰਗਦੇ ਆ, ਮੌਕੇ ਤੇ ਮਾਨਤਾਨ ਫੁੱਲ ਕਰ ਦਾਂਗੇ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਛਪੰਜਾ ਵੀਹ, ਯੂਜੇ ਗੇਅਰ ਆ, ਪਲੱਸ ਵਾਲਾ ਮਾਡਲ ਹੈਗਾ। ਕੰਡੀਸ਼ਨ ਚੈੱਕ ਕਰ ਲਓ ਵੀ tractor ਦੀ, ਬਾਈ ਮਾਡਲ ਆ, ਕਨੋਪੀ ਛਾਤਰੀ ਲੱਗੀ ਹੋਈ, ਲਫਾਫੇ ਲਫੂਫੇ ਅਜੇ ਤੱਕ ਨਾਲ ਦੀ ਨਹੀਂ ਪਏ ਨੇ।
ਨਵਾਂ tractor ਆ ਵੀਰੇ, ਇਹ ਵੀ ਅੱਠ ਸਾਢੇ ਅੱਠ ਸੌ ਘੰਟਾ ਚੱਲਿਆ ਮੇਰੇ ਹਿਸਾਬ ਨਾਲ।
ਠੀਕ ਆ ਬਾਈ ਜੀ।
ਬਾਈ ਮਾਡਲ ਆ, ਪਹਿਲੀ ਪਾਰਟੀ ਦਾ ਹੈ।
ਹੈਵੀ ਲਿਫਟ ਕੰਪੈਸਿਟੀ ਜਗ੍ਹਾ ਨਾ ਬਾਈ?
ਹਾਂ, ਟੌਪ ਮਾਡਲ ਦੇ ਵਿੱਚ ਆ ਜਮਾ।
ਠੀਕ ਆ ਬਾਈ।
ਨਾਲ ਦੀ ਟਾਇਰ ਨੇ ਇਹਦੇ, ਕੋਈ ਟਾਇਰ ਦੁਬਾਰੇ ਹੋਏ ਆਪਣੀ ਗਾਰੰਟੀ ਪਿਆ ਉਹ ਕਹਿੰਦੇ।
ਠੀਕ ਆ ਜੀ। ਠੀਕ ਆ ਜੀ।
tractor ਓਰੀਜਨਲ ਹੈ ਇਹ ਵੀ।
ਜਦੋਂ ਕਾਪੀ ਕਾਗਜ਼ਾਂ ਦੀ ਗਾਰੰਟੀ ਹੈਗੀ ਬਾਈ ਕਹਿੰਦਾ tractor ਦੀ ਵੀ ਫੁੱਲ ਗਾਰੰਟੀ ਹੋਊਗੀ।
ਹਾਂ ਜੀ, ਹਾਂ ਜੀ, ਹਾਂ ਜੀ।
ਪੈਸੇ ਲਾਉਣੇ ਆ ਬਾਈ ਜੀ ਬਾਹ ਕੇ ਚਾਹੀਦੀ, ਜਿੰਨਾ ਟਾਈਮ ਤੁਹਾਡੀ ਤਸੱਲੀ ਨਹੀਂ ਹੁੰਦੀ।
ਹਾਂ, ਸੌਦਾ ਆਪਣੇ ਨਾਲ ਬੰਦਾ ਕਰ ਲੇ ਯਾਰ, ਵਾਹਣ ਹੁਣ ਤਾਂ ਵਿਹਲੇ ਪਏ ਨੇ, ਚਾਹੇ ਦੋ ਘੰਟੇ ਵਾਲੇ, ਚਾਹੇ ਤਿੰਨ ਘੰਟੇ ਵਾਲੇ, ਚਾਹੇ ਸਾਰੀ ਦਿਹਾੜੀ ਵਾਹੀ ਜਾਵੇ ਅਗਲਾ।
ਠੀਕ ਹੈ ਜੀ। ਠੀਕ ਹੈ, ਜਿੰਨਾ ਟਾਈਮ ਬਾਈ ਤੁਹਾਡੀ ਤਸੱਲੀ ਨਹੀਂ ਹੁੰਦੀ, ਓਨਾ ਟਾਈਮ ਜਦੀ tractor ਦਾ ਉਹ ਨਾ ਕਰਿਓ ਨਾ ਬਾਈ।
ਹਾਂ ਹਾਂ।
ਠੀਕ ਆ ਬਾਈ ਜੀ। ਤੇ ਇਹਦੀ ਡਿਮਾਂਡ ਰੂ ਬਾਈ ਜੀ?
ਡਿਮਾਂਡ ਇਹਦੀ ਬਾਰਾਂ ਲੱਖ ਨੱਬੇ ਹਜ਼ਾਰ ਰੁਪਏ ਵੀਰੇ।
ਠੀਕ ਹੈ ਜੀ।
ਬਾਕੀ ਮੌਕੇ ਤੇ ਕਰ ਲਾਂਗੇ ਬਾਅਦ ਘੱਟ।
ਠੀਕ ਆ ਬਾਈ ਜੀ। ਤੇ ਹੋਰ ਵੀ tractor ਹੁੰਦੇ ਨੇ ਬਾਈ ਜੀ ਆਪਣੇ ਕੋਲੇ?
tractor ਹੈਗਾ ਕੁਛ ਕਹੇ ਆਈ ਜਾਂਦਾ, ਕੁਛ ਬਰਨਾਲੇ ਤੋਂ ਤਾਂ ਤੇ ਲਾਇਆ ਹੋਇਆ tractor.
ਠੀਕ ਹੈ ਜੀ।
ਆਪਣੇ ਕੋਲੇ ਵੀਹ ਪੱਚੀ ਹੁੰਦੀ ਹੈ ਤਕਰੀਬਨ ਹਰ ਵਾਰ।
ਠੀਕ ਆ ਬਾਈ ਜੀ। ਲੋਨ ਵਗੈਰਾ ਦੀ ਸੁਵਿਧਾ ਹੈਗੀ ਆ ਜਿਹੜਾ ਇਹ tractor ਤੇ?
ਲੋਨ ਕਰਵਾ ਦਾਂਗੇ, ਜਿਹੜੇ ਤੇ ਮਰਜ਼ੀ ਕਰਵਾ ਲਿਓ ਵੀਰੇ, ਲੋਨ ਆਪਾਂ ਸਾਰਿਆਂ ਦੀ ਕਰਵਾ ਦਾਂਗੇ।
ਠੀਕ ਆ ਬਾਈ ਜੀ। ਤੇ ਆਉਣਾ ਕਿੱਥੇ ਬਾਈ ਜੀ tractor ਕਿੱਧਰ ਨੂੰ?
ਆਉਣਾ ਆਪਣਾ ਹੈਗਾ ਵੀਰੇ ਸਟੈਂਡਰਡ ਚੌਂਕ, ਇੱਥੋਂ ਦੋ ਆਪਣਾ ਮੰਨ ਕੇ ਚਲੋ ਸੱਤ ਅੱਠ ਕਿੱਲਿਆਂ ਦੀ ਬਾਈ ਦੇ ਉਹਦੇ ਨਾਲ ਹੀ ਆਪਣਾ ਨੈਸ਼ਨਲ ਢਾਬੇ ਦੇ ਬਿਲਕੁਲ ਨਾਲ ਸ਼ੋਰੂਮ ਆ ਹੰਡਿਆਇਆ।
ਠੀਕ ਹੈ ਜੀ। ਠੀਕ ਆ ਬਾਈ ਜੀ। ਤੇ ਮੋਬਾਈਲ ਨੰਬਰ ਹੋਊਗਾ ਬਾਈ ਜੀ?
ਮੋਬਾਈਲ ਨੰਬਰ ਆਪਣਾ ਹੈਗਾ ਸਤਾਨਵੇਂ ਅੱਠ ਸੌ ਸਤਾਰਾਂ ਜੀ ਚੌਦਾਂ ਨੌ ਸੌ ਸੱਤਰ।
ਠੀਕ ਹੈ ਜੀ। ਠੀਕ ਹੈ ਬਾਈ ਅੱਗੇ ਬਹੁਤ ਬਹੁਤ ਧੰਨਵਾਦ ਬਾਈ ਜੀ, ਗੱਲ ਕਰਕੇ ਵਧੀਆ ਲੱਗਿਆ।
ਧੰਨਵਾਦ ਵੀਰੇ, ਤੁਹਾਡਾ ਵੀ ਧੰਨਵਾਦ, ਤੁਸੀਂ ਆਏ ਬਾਈ।
ਧੰਨਵਾਦ ਬਾਈ ਜੀ। ਚਲੋ ਮਿੱਤਰੋ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ। ਜੇ ਕਿਸੇ ਵੀਰ ਨੇ tractor ਖਰੀਦਣਾਗਾ ਜਾਂ ਸਿੱਧਾ ਵੇਚਣਾਗਾ, ਕਿਰਾਏ ਤੇ ਲੈਣਾਗਾ ਤਾਂ ਸੰਪਰਕ ਕਰ ਲਓ ਬਾਈ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।